ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਇੱਕ ਭੈਣ ਦੀ ਸਵੇਰੇ ਮੈਰਿਜ ਏ ਤੇ ਅੱਜ ਉਸ ਪਰਿਵਾਰ ਨੂੰ ਰਾਸ਼ਨ ਦੀ ਸੇਵਾ ਦੇਣ ਵਾਸਤੇ ਜਾ ਰਹੇ ਹਾਂ, ਸਾਰੀ ਸ਼ਹੀਦ ਭਗਤ ਸਿੰਘ ਵਾਲੀ ਟੀਮ। ਤੇ ਅੱਜ ਸਾਡੇ ਵੀਰ ਸੰਜੂ ਵੀਰ ਜਿਹੜਾ ਸਾਡਾ ਤਰਨ ਤਾਰਨ ਤੋਂ, ਉਹਨੇ ਵੀ ਸਾਡੇ ਨਾਲ ਅੱਜ ਸੇਵਾ ਦੇਣ ਵਾਸਤੇ ਆਣੀ ਸੀ ਤੇ ਉਹ ਥੋੜ੍ਹੀ ਤਬੀਅਤ ਕਰਕੇ ਉਹ ਕਹਿੰਦੇ ਵੀ ਨੈਕਸਟ ਟਾਈਮ ਜ਼ਰੂਰ ਚੱਲਾਂਗਾ ਤੁਹਾਡੇ ਨਾਲ ਸੇਵਾ ਦੇਣ ਵਾਸਤੇ। ਤੇ ਅੱਜ ਇੱਕ ਕੋਲ 'ਤੇ ਉਹਨਾਂ ਨੇ ਇਸ ਪਰਿਵਾਰ ਵਾਸਤੇ ਇੱਕ ਟੀਨ ਘਿਓ ਦਾ ਭੇਜਿਆ ਹੈ। ਤੇ ਬਾਕੀ ਸ਼ਹੀਦ ਭਗਤ ਸਿੰਘ ਗਰੁੱਪ ਵੱਲੋਂ ਜਿੰਨਾ ਵੀ ਸਵੇ- ਸੇਵਾ ਸਰੀ ਏ ਤੇ ਆਪਾਂ ਅੱਜ ਉਸ ਪਰਿਵਾਰ ਨੂੰ ਦੇਣ ਵਾਸਤੇ ਚੱਲੇ ਹਾਂ। ਤੇ ਮੈਂ ਸਾਰੇ ਹੀ ਆਪਣੇ ਵੀਰਾਂ ਭਰਾਵਾਂ ਦਾ ਧੰਨਵਾਦ ਕਰਦਾ ਵਾਂ, ਜਿਹੜੇ ਕਿ ਟਾਈਮ ਸਿਰ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ, ਜਿਹੜੇ ਇੱਕ ਫੋਨ ਦੇ ਉੱਤੇ ਸੇਵਾ ਸਾਨੂੰ ਭੇਜਦੇ ਨੇ ਤੇ ਆਪਾਂ ਅੱਗੇ ਪਰਿਵਾਰਾਂ ਨੂੰ ਦੇ ਦਿੰਦੇ ਹਾਂ। ਤੇ ਮੈਂ ਤੇ ਦੋਸਤੋ ਕਹਿੰਦਾ ਕਿ ਟਾਈਮ ਕੱਢੋ ਤੇ ਸਾਡੇ ਨਾਲ ਚੱਲਿਆ ਕਰੋ, ਕਿਉਂਕਿ ਪੈਸੇ ਤਾਂ ਤੁਸੀਂ ਦੇ ਹੀ ਰਹੇ ਹੋ ਤੇ ਤੁਸੀਂ ਟਾਈਮ ਵੀ ਦਿਓ, ਸਾਡੇ ਨਾਲ ਚੱਲੋ। ਅਸੀਂ ਐਸੇ ਪਰਿਵਾਰ ਤੁਹਾਨੂੰ ਮਿਲਾਉਂਦੇ ਹਾਂ ਵੀ ਤੁਸੀਂ ਵੇਖ ਕੇ ਆਪੇ ਕਹੋਗੇ ਵੀ ਵਾਕਈ ਹੀ ਇਹਨੂੰ ਲੋੜ ਏ, ਅਸੀਂ ਦੇਣਾ ਚਾਹੀਦਾ ਇਹਨਾਂ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆਪਾਂ ਸੁਣਦੇ ਹੀ ਆਏ ਆ, ਤੇ ਅਸੀਂ ਕਿਸੇ ਗਰੀਬ ਦੀ ਮਦਦ ਕਰਦੇ ਆ ਜਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਆ, ਤੇ ਅਸੀਂ ਰੱਬ ਦੀ ਦਰਗਾਹ ਦੇ ਵਿੱਚ ਹੀ ਮਦਦ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਕਰਕੇ ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਇਹ ਕੰਮ ਕਰਨਾ ਚਾਹੀਦਾ ਹੈ ਕਿ ਅਸੀਂ ਕਿਸੇ ਲੋੜਵੰਦ ਦੀ ਮਦਦ ਕਰੀਏ, ਤਾਂ ਕਿ ਉਹਦਾ ਮਸਲਾ ਹੱਲ ਹੋ ਜੇ ਤੇ ਸਾਡਾ ਜਿਹੜਾ ਅੱਗਾ ਸਵਰ ਜੇ। ਵਾਹਿਗੁਰੂ ਜੀ ਦਾ ਖਾਲਸਾ।